ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਦੀਪ ਜੀ, ਸਤਿ ਸ਼੍ਰੀ ਅਕਾਲ ਜੀ।
ਜਿੰਦਾ ਠੀਕ ਠਾਕ ਬਾਈ ਜੀ?
ਚੜ੍ਹਦੀ ਕਲਾ ਭਾਜੀ।
ਚਲੋ ਕਿਵੇਂ ਚੱਲਦਾ ਕੰਮ ਫਿਰ?
ਬਸ ਵਿਕਦੀਆਂ ਜਾਂਦੀਆਂ ਨੇ, ਲੱਭਦੀਆਂ ਐ, ਵੇਚਣੀਆਂ ਸੌਖੀਆਂ, ਲੱਭਣੀਆਂ ਔਖੀਆਂ ਨੇ।
ਜਾ ਵਧੀਆ ਵਧੀਆ, ਲੱਭਣੀ ਹੋ ਗਿਆ। ਚਲੋ ਚਲੋ ਚਲੋ।
ਹਾਂਜੀ ਹਾਂਜੀ।
ਤੇ ਅੱਜ ਫਿਰ ਚਾਰ ਆ,
ਇਹ ਆਪਣੇ ਕੋਲ ਹਾਂਜੀ ਅੱਜ ਚਾਰ ਜੇ, ਤਿੰਨ ਗਾਵਾਂ।
ਤਿੰਨ ਗਾਈਆਂ ਇੱਕ ਮੱਝ। ਆ ਜਾਓ ਫਿਰ ਮੱਝ। ਹਾਂਜੀ
ਇਹ ਵੀਰ ਜੀ ਮੈਲਾ ਮਾਰਨ ਦਈ ਹੈ, ਮੈਂ ਮਾੜਾ ਜਿਹਾ ਵਿਖਾ ਦਿਓ ਸਾਰਾ।
ਹਾਂ ਹਾਂ ਠੀਕ ਆ।
ਬੌਲਾ ਇਹਦੇ ਕੋਲ ਅੱਠ ਕਿਲੋ ਹੋ ਜੇ, ਨੌ ਕਿਲੋ ਹੋ ਜੇ, ਅਸੀਂ ਨਹੀਂ ਕਹਿਣਾ ਬਾਰਾਂ ਕਿਲੋ ਆ, ਤੇਰਾਂ ਕਿਲੋ ਆ।
ਅੱਛਾ ਠੀਕ ਆ।
ਜਦੋਂ ਕੋਈ ਭੈਣ ਭਰਾ ਚੋਣ ਆਉਂਦਾ ਨਾ ਤੇ ਚਵਾਵਾਂਗੇ, ਖੁਸ਼ ਹੋ ਕੇ ਚਵਾਵਾਂਗੇ, ਇਹ ਨਾ ਆਖਾਂਗੇ ਵੀ ਅਗਲਾ ਕੁਝ ਵੇਖੇ ਤੇ ਦੱਸੀਏ ਕੁਝ।
ਹਾਂ ਇੰਨਾ ਇੰਨਾ ਕੁ ਹੈਗਾ ਹਨਾ। ਹਾਂ ਹਾਂ ਥਾਣ ਬੜਾ ਜਿੰਦਾ ਵਧੀਆ ਲੱਗਾ ਹਨਾ।
ਹਾਂ, ਬੌਲਾ ਇਹਦੇ ਕੋਲ ਵੀਰ ਦਸ ਕਿਲੋ ਹੀ ਆ, ਪਰ ਆਪਾਂ ਅੱਠ ਕਿਲੋ ਕਹਿ ਕੇ ਦੇਣੀ।
ਹੂੰ ਹਾਂ ਹਾਂ ਨਹੀਂ ਵੱਡੀ ਵੱਡੀ ਮੈਂ
ਮੈਂ ਫੁੱਲ ਵੱਡੀ ਆ, ਕੋਈ ਮੇਰੀ ਹਾਈਟ ਦਾ ਅੰਦਾਜ਼ਾ ਲਾ ਲੇ। ਲੋਕ ਕੰਧਾਂ ਮਿਣ ਕੇ ਦੱਸ ਦਿੰਦੇ ਸੰਦੀਪ ਜੀ ਕੱਦ ਕਿੱਡਾ, ਕੰਧਾਂ ਗਿਣ ਕੇ ਨਾ ਇੱਟਾਂ ਦੱਸ ਦਿੰਦੇ ਵੀ ਕਿੰਨੀਆਂ ਇੱਟਾਂ ਤੇ ਕਿੱਡਾ ਕੱਦ ਹੋਊਗਾ।
ਬਿਲਕੁਲ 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 ਫਿਰ ਦੱਸ ਦਿੰਦੇ, ਬਿਲਕੁਲ ਸਹੀ ਗੱਲ। ਲਓ ਜੀ ਕਰੋ ਚੈੱਕ ਜੀ, ਦੁੱਧ ਵਾਲੀ ਮੈਂ ਵਾਂ। ਹੁਣ ਸੂਆ ਆਪ ਹੀ ਲਾ ਲਓ, ਤੀਜੇ ਲਾ ਲਓ, ਚੌਥਾ ਲਾ ਲਓ, ਜਦੋਂ ਮਰਜ਼ੀ ਲਾ ਲਓ ਹਨਾ ਵੀ।
ਹਾਂ, ਕੱਦ ਬੁੱਤ ਵੇਖ ਸੰਦੀਪ ਸਿੰਘ, ਵੇਖ ਕੱਟਾ ਦੇਤਾ ਜੀ।
ਨਹੀਂ ਠੀਕ ਆ। ਕੱਟੀ ਕੱਟੀ ਜੀ ਨੇ ਮਗਰ ਕੱਟਾ ਮਗਰ ਆ ਗਿਆ, ਕਰੋ ਚੈੱਕ। ਠੀਕ ਆ। ਨਹੀਂ ਮੱਝ ਨੇ ਹੋ ਜਾਣਾ ਗਾ ਦੁੱਧ ਵੱਧ ਜਾਣਾ ਹਜੇ ਹੋਰ।
ਹਾਂ, ਦੇਖ ਮਾਣਾ ਮੋਗੇ ਵਰਗੀ ਆ ਤੇ ਟੈਂਕ ਆ, ਰਸ਼ੀਅਨ ਟੈਂਕ ਜਿਹਨੂੰ ਆਂਦੇ।
ਚੁਆਈ ਜੋ ਐ ਵਧੀਆ। ਆ ਜਾਓ। ਟੈਂਕ ਰਸ਼ੀਅਨ ਟੈਂਕ, ਵਾਕਈ ਗੱਲ ਸਹੀ ਆ।
ਹਾਂ, ਜ਼ੋਰ ਦਾ ਧੱਕ ਕੇ ਲੈ ਜਾਂਦੀ ਕਰਮ ਵਾਲੀ।
ਹਾਂ ਹਾਂ ਜਿੰਦਾ ਫਿਰ ਮੁੱਲ ਪਾਈ ਜਾਂਦਾ ਕਿੰਨਾ?
ਮੁੱਲ ਨਿਗਾਹ ਕਰਨਾ, ਇਹ ਨਹੀਂ ਵੀ ਮੈਂ ਭਾਣਾ ਵੱਜੀ ਆ ਤਾਂ ਮੁੱਲ ਹੀ ਆਪਾਂ ਜ਼ਿਆਦਾ ਕਰ ਦੇਣਾ।
ਹਾਂ ਹਾਂ
ਮੁੱਲ ਲੱਖ ਕਰ ਦਈਏ ਦਾ।
ਹਾਂ
ਕਈ ਭੈਣ ਭਰਾ ਆਂਦੇ ਆ ਨਾ ਵੀ ਤੁਸੀਂ ਇੰਨੇ ਦੀ ਆਂਦੇ ਜੇ, ਜਦੋਂ ਆਪਾਂ ਮੁੱਲ ਕਰੀਏ ਮੁੱਲ ਇਹਦਾ ਲੱਖ ਪਚਾਨਵੇਂ ਦੀ ਦੇ ਦਈਏ।
ਹਾਂ ਹੂੰ ਪਚਾਨਵੇਂ ਹਜ਼ਾਰ ਦੀ।
ਆਹੋ, ਜੋ ਕਰਾਉਣਾ ਕਰਾ ਲਾ ਖੁਸ਼ੀ ਨਾਲ, ਉਹ ਚੋਂ ਮੈਂ ਸੌ ਰੁਪਈਆ ਛੋਟ ਹੀ ਕਰੂੰਗਾ।
ਹੋਰ ਕਰਦੇ ਮਾਨਤਾਨ ਨੱਬੇ ਦੀ। ਬਸ ਠੀਕ ਆ, ਜਾਣ ਦੋ।
ਹਾਂ, ਨੱਬੇ ਚੋਂ ਸੌ ਰੁਪਈਆ ਛੋਟ ਹੀ ਕਰੂੰਗਾ।
ਲਓ ਜੀ ਕਰੋ ਚੈੱਕ।
ਕੋਈ ਪਚਾਸੀ ਛਿਆਸੀ ਸਤਾਸੀ ਵਾਲਾ ਆਪਣਾ ਫੋਨ ਲਾਵੇ।
ਬਸ ਠੀਕ ਆ, ਬਸ ਠੀਕ ਆ, ਚੱਲਣ ਦੋ।
ਜਾਇਜ਼ ਸੰਦੀਪ ਸਿੰਘ ਕਹੀ ਆ, ਸਾਰਾ ਸੂਆ ਪੀ ਗਏ ਤਾਂ ਵੀ ਸੱਠ ਹਜ਼ਾਰ ਦੀ ਮੈਂ ਵਿਕਦੀ ਆ।
ਜੈ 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 ਜੈ। ਹੂੰ ਬਿਲਕੁਲ ਨਹੀਂ ਠੀਕ ਆ। ਚਲੋ ਗਾਈਆਂ ਵਾਲੇ ਪਾਸੇ।
ਹਾਂ, ਹੁਣ ਆਈਏ ਵੈੜ ਤੇ, ਮੈਲਾ ਮਾਰਨ ਦਈ ਆ, ਬੋਲਾ ਲਾ ਲੇ, ਦੁੱਧ ਲਾ ਲੇ, ਕੋਈ ਅਠਾਰਾਂ ਹੋ ਜੇ ਵੀਹ ਹੋ ਜੇ, ਇਹਦਾ ਹੈਗਾ ਆਪਾਂ ਜਿਹੜਾ ਚਵਾ ਦੇਣਾ ਘਰੇ।
ਹਾਂ ਹਾਂ ਹੂੰ ਇਹਨਾਂ ਤੋਂ ਤਾਂ ਹੈਗਾ। ਲਓ ਨਹੀਂ ਨਹੀਂ ਠੀਕ ਆ। ਲਓ ਜੀ ਕਰੋ ਚੈੱਕ।
ਮਗਰ ਵੱਛੀ।
ਵੱਛੀ ਮਗਰ ਆ ਗਈ ਆ।
ਹਾਂਜੀ,
ਵੇਖੋ ਆਹ ਹੋਣੀ ਵੱਛੀ ਨਾ ਦੀ।
ਆਹ ਵੱਛੀ ਇਹਦੀ ਚਵਾਈ ਇੱਕ ਨੰਬਰ।
ਹਾਂ ਚੁਆਈ ਚੂਈ ਜਿੰਦਾ ਬਿਲਕੁਲ ਵਧੀਆ। ਬਸ ਠੀਕ ਆ, ਚੱਲਣ ਦੋ ਕਰਾਂ ਦੇ। ਬਸ ਭਾਅ ਜਿੰਦਾ ਨਿੱਕੇ ਨਿੱਕੇ ਰੱਖਣੇ, ਬਸ ਟਾਈਮ ਸੇ ਉੱਡਦੀਆਂ ਜਾਣ ਹਨਾ।
ਭਾ ਸੰਦੀਪ ਜੀ ਮਾਲ ਦਾ ਮੁੱਲ ਪੈਣਾ।
ਹਾਂ ਆ ਜਾਓ।
ਹੁਣ ਵੱਛੀ ਇਹ ਵੀ ਦੂਜਾ ਸੂਆ, ਪਹਿਲੇ ਸੂਏ ਇਹਨੇ ਵੀਹ ਕਿਲੋ ਦੁੱਧ ਭਰਿਆ, ਤੇ ਮੈਂ ਆਖੀ ਜਾਵਾਂ ਵੀ ਹੁਣ ਵੀ ਇਹਦੇ ਕੋਲ ਵੀਹ ਦੇ ਦੂਗੀ, ਇਹ ਸੇਵਾ ਦਾ।
ਹੂੰ ਠੀਕ ਆ। ਹਾਂਜੀ ਹਾਂਜੀ ਬਸ ਜੀ ਬਸ ਬਸ
ਮੇਰੇ ਘਰੇ ਅਠਾਰਾਂ ਕਿਲੋ ਲੀਟਰ ਮਰਵਾ ਦੂੰਗਾ
ਬਸ ਠੀਕ ਆ, ਚੱਲਣ ਦੋ ਕਰਾਂ। ਜਿੰਦਾ ਬਾਈ ਫਿਰ ਇਹਦਾ ਮੁੱਲ, ਇਹਦਾ ਮੁੱਲ?
ਆਪਾਂ ਦੇ। ਹਾਂਜੀ, ਇਹ ਆਪਾਂ ਜਿਹੜੀ ਲੈ ਦੇ ਕਰਨੀ ਆ ਅੱਸੀ ਹਜ਼ਾਰ ਦੀ ਵੱਛੀ ਦੇ ਦਈਏ।
ਹਾਂਜੀ ਅੱਸੀ ਹਜ਼ਾਰ ਦੀ।
ਹਾਂਜੀ, ਦੋ ਹੀ ਕਰਦਾ।
ਹੋਰ ਕਰ ਦਿਓ ਮਾਨਤਾਨ ਜਿੰਦੇ ਕੋਲ ਬਸ ਤੁਰਨਾ ਹੀ ਆ।
ਜਿੰਦੇ ਕੋਲ ਜੀ ਕਿੰਨਾ?
ਅਠੱਤਰ ਹਜ਼ਾਰ ਦੀ ਵੱਛੀ ਦੇ ਦਾਂ।
ਚਲੋ ਜਾਣ ਦੋ, ਠੀਕ ਆ।
ਇਹ ਦੇਖੋ ਸੰਦੀਪ ਜੀ, ਪੰਦਰਾਂ ਕਿਲੋ ਦੁੱਧ, ਸੂਆ ਪਹਿਲਾ ਲਾ ਲੇ ਕੋਈ ਦੂਜਾ ਲਾ ਲੇ, ਪੰਦਰਾਂ ਕਿਲੋ ਦੁੱਧ ਵੈੜ ਕੋ, ਮਗਰ ਵੱਛੀ ਬਹੁਤ ਟੌਪ ਦੀ ਹੈ ਜੀ।
ਅੱਛਾ ਠੀਕ ਆ। ਮਗਰ ਵੱਛੀ ਆ ਗਈ ਆ।
ਹਾਂਜੀ, ਗਰਲੈਂਡੋ ਲਿਆਂਦੀ ਅੱਜ ਗਰਲੈਂਡੋ।
ਜਿੰਦਾ ਗਰਲੈਂਡੋ ਵੀ ਲੈ ਕੇ ਅੱਜ ਹੈ ਗੱਬਣਾ।
ਨਹੀਂ ਸੂਈ ਜੇ ਕੱਲ ਦੀ।
ਠੀਕ ਆ। ਅੱਛਾ ਮਗਰ ਇਹਦੇ ਵੱਛੀ ਆ ਗਈ ਜਿੰਦਾ ਹੈ।
ਹਾਂਜੀ,
ਲਓ ਜੀ ਮਗਰ ਇਹਦੇ ਵੱਛੀ ਆ ਗਈ ਜੀ, ਕਰੋ ਚੈੱਕ ਪਹਿਲਾ ਸੂਆ। ਆ ਜਾਓ ਆ ਜਾਓ ਜਿੰਦਾ ਜੀ।
ਇਹਦਾ ਜੈਸ ਨੋ ਵਾਲਾ ਪ੍ਰਾਈਜ਼ ਪੂਰਾ ਬਵੰਜਾ ਹਜ਼ਾਰ ਦੇ ਦਾਂਗੇ।
ਬਵੰਜਾ ਪੰਜਾਹ ਦੀ ਯਾਰ ਜਾਣ ਦੋ, ਪੰਜਾਹ ਹਜ਼ਾਰ ਦੀ ਬਸ, ਚੱਲਣ ਦਿਓ ਕੰਮ। ਠੀਕ ਆ। ਚਲੋ ਹੁਣ ਆ ਗਈ ਗਰਲੈਂਡੋ। ਠੀਕ ਆ।
ਗਰਲੈਂਡੋ ਆ ਗਈ, ਇਹ ਬਾਹਰਲੀ ਨਸਲ ਆ ਗਈ ਹੈ।
ਬਾਹਰ ਨਹੀਂ ਜਿੰਦਾ। ਕਿੰਨੇ ਟਾਈਮ ਹੋਇਆ ਸੂਈ ਨੂੰ?
ਪਰਸ ਪਰਸੋਂ ਦੀ ਸੂਈ ਜੀ।
ਅੱਛਾ ਪਰਸੋਂ ਬੋਲਾ ਹੀ ਹੈ ਨਾ ਜੀ। ਅਜੇ ਥੋੜੀ ਬੱਚਾ ਹੀ ਆ,
ਬੌਲਾ ਕੋਈ ਪੰਦਰਾਂ ਲਾ ਲੇ, ਸੋਲਾਂ ਲਾ ਲੇ, ਮਗਰ ਵਛਾ ਆ ਗਿਆ।
ਬੱਚਾ ਆ ਗਿਆ। ਲਓ ਜੀ ਗਰਲੈਂਡੋ ਤੋਰੋ ਆ। ਠੀਕ ਆ ਫਿਰ ਚੁਆਪ ਸਮਾਂ ਜਿੰਦਾ ਵਧੀਆ ਬਿਲਕੁਲ।
ਕਦੀ ਜ਼ਿੰਦਗੀ 'ਚ ਐਡੇ ਚਵਾ ਪਸਮਾ ਵਾਲੀ ਵੱਛੀ ਲਈ ਨਹੀਂ ਜਿੰਨਾ ਇਹਨੂੰ ਲੱਗਾ।
ਅੱਛਾ ਠੀਕ ਆ। ਜਿੰਦੇ ਬਾਈ ਫਿਰ ਇਹਦਾ ਮੁੱਲ
ਸੱਠ
ਹੋਰ ਮਾਨਤਾਨ ਫੁੱਲ।
ਪਚਵੰਜਾ ਦੋ ਛੱਡਦਾ
ਚਲੋ ਤਰਵੰਜਾ ਹਜ਼ਾਰ ਚੱਲਣ ਦਿਓ ਕਰਨ ਦੀ
ਮੈਂ ਨਾ ਜਦ ਆਖੇ ਧਾਰਾਂ ਮਾਰੀਏ ਤਾਂ ਮਿੱਟੀ ਪੁੱਟ ਦੇ।
ਬਸ। ਠੀਕ ਆ ਚੱਲਣ ਬਸ। ਆਹੀ ਤਿੰਨ ਵੈੜਾਂ ਤੇ ਇੱਕ ਮੱਝ ਹਨਾ, ਚਾਰ ਪਸ਼ੂ ਸੇਲ ਆ ਜੀ।
ਹਾਂਜੀ ਹਾਂਜੀ,
ਬਾਕੀ ਜਿਹਨੇ ਵੀ ਆਣਾ।
ਆਓ ਆਨੇ ਆਪਾਂ ਹਰ ਵੀਡੀਓ 'ਚ ਆਓ, ਆਪਣੀ ਤਸੱਲੀ ਕਰੋ, ਆਉਂਦਾ ਕੋਈ ਨਹੀਂ, ਪਰ ਆਉਣ ਦਾ ਫਰਜ਼ ਬਣਦਾ ਸੰਦੀਪ ਜੀ ਆਪਣੀ।
ਹਾਂਜੀ ਹਾਂ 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 ਚਲੋ ਨਹੀਂ ਵੀ ਆਣਾ ਪਰ ਬਾਕੀ ਤੁਸੀਂ ਬੈਠੇ ਆ ਘਰੇ ਘਲਾ ਸਕਦੇ ਆ।
ਆਓ ਤੁਸੀਂ। ਹਾਂਜੀ, ਘਲਾ ਦਾਂਗੇ ਵੀਰ ਜੀ, ਉਹ ਨਹੀਂ ਕੋਈ ਗੱਲ। ਕਈ ਬੰਦੇ ਡਰਦੇ ਆ ਨਾ ਵੀ ਪੈਸੇ ਪਾਈਏ, ਕਈਆਂ ਨਾਲ ਹੋਇਆ, ਪਰ ਆਪਣੇ ਇੱਥੇ ਲੰਮਾ ਸਮਾਂ ਕੰਮ ਕਰਨ ਵਾਲੇ ਆ, ਅੱਜ ਦੇ ਨਹੀਂ।
ਹਾਂ ਹੋਇਆ ਠੀਕ ਹੈ, ਬਿਲਕੁਲ ਬਿਲਕੁਲ।
ਤੇ ਵੀਰ ਜੀ ਆਪਣਾ ਨੰਬਰ ਹੈਗਾ ਨੜਿਨਵੇਂ ਇੱਕ ਚੁਤਾਲੀ ਸੱਠ ਤਿੰਨ ਚੁਰਾਨਵੇਂ। ਐਡਰੈਸ ਹੈਗਾ ਸ਼ਹਿਰ ਅੰਮ੍ਰਿਤਸਰ, ਜ਼ਿਲ੍ਹਾ ਵੀ ਅੰਮ੍ਰਿਤਸਰ, ਪੁਰਾਣੇ ਤਰਨਤਾਰਨ ਰੋਡ ਤੇ ਪਿੰਡ ਚਾਟੀਵਿੰਡ ਹੈ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।